ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਆਹ ਜੇਹੜੀ ਬਾਜੀ ਬਾਈ ਅਜ ਉੱਡਦੀ ਪਈ ਹੈਗੀ ਸੀ ਤੇ ਇਹਦਾ ਰਿਜ਼ਲਟ ਤੁਹਾਡੇ ਨੂੰ ਦਿਖਾਉਂਦੇ ਆ ਤੇ ਕਬੂਤਰ ਵੀ ਤੁਹਾਨੂੰ ਦਿਖਾਉਂਦੇ ਆ ਬਾਈ ਜੀ। ਆਹ ਕਰੋ ਚੈੱਕ, ਆਹ ਕਬੂਤਰ ਬਾਈ ਉੱਡਿਆ ਅੱਜ ਬਾਜੀ, ਛੇ ਕਬੂਤਰ ਜਿਹੜੇ ਆਪਣੇ ਸੀ। ਔਰ ਅੱਜ ਇਹਨਾਂ ਨੇ ਬਹੁਤ ਸੋਹਣਾ ਟਾਈਮ ਕੀਤਾ ਤੇ ਬਾਬੇ ਦੀ ਕਿਰਪਾ ਨਾਲ ਬਾਈ ਜੀ ਪਹਿਲਾ ਨੰਬਰ ਬਣਿਆ ਆਪਣਾ ਅੱਜ। ਪਹਿਲਾ ਨੰਬਰ ਬਣਿਆ ਬਾਈ। ਇਹ ਆ ਕਬੂਤਰ, ਤੁਹਾਨੂੰ ਦੱਸ ਦਿੰਨੇ ਕਿੱਥੋਂ ਕਿੱਥੋਂ ਆਏ ਸੀ ਆਪਣੇ ਕੋਲ, ਉਹ ਵੀ ਚੀਜ਼ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ। ਠੀਕ ਹੈ ਜੀ। ਇਹਦੇ 'ਚ ਦੋ ਕਬੂਤਰ ਛੇਤੀ ਬੈਠੇ ਹੈਗੇ ਸੀ, ਬਾਕੀ ਚਾਰ ਜਿਹੜੇ ਹੈਗੇ ਆ, ਸਮਝ ਲਓ ਵੀ ਬਾਹਰ ਵਾਲੀਆਂ ਬਾਜ਼ੀਆਂ ਦੇ ਬਰਾਬਰ ਹੀ ਕਹਿ ਲਓ। 2.50, ਇੱਕ 2.50 ਤੇ, ਤੇ ਤਿੰਨ 2.51 ਤੇ ਬੈਠੇ ਬਾਈ। ਇਹ ਲਾਲ ਚੀਨਾ ਜਿਹੜਾ ਕਬੂਤਰ ਆ, ਉਸਤਾਦ ਸੁਖਦੇਵ ਰਾਜ ਜਲੰਧਰ ਵਾਲੇ, ਉਹਨਾਂ ਦੇ ਘਰ ਦਾ ਆ ਜੀ। ਠੀਕ ਹੈ ਜੀ। ਤੇ ਆਹ ਕਾਲੀ ਚੀਨੀ ਜਿਹੜੀ ਕਬੂਤਰੀ ਆ, ਇਹ ਆਪਣੇ ਬਾਈ ਮਿੱਤਰ ਨੇ ਪੇਮਾ ਝਨੇੜੀ ਤੇ ਘਰਾਚੋਂ ਵਾਲੇ। ਆਪਾਂ ਉਹਨਾਂ ਕੋਲ ਗਏ ਸੀ ਇੱਕ ਵਾਰੀ, ਕਹਿੰਦੇ ਬਾਈ ਸਾਡੇ ਘਰੇ ਬਹੁਤ ਉੱਡਦੇ ਆ, ਬਾਹਰੋਂ ਤੁਰ ਜਾਂਦੇ ਆ। ਕਾਲੀ ਚੀਨੀ ਉਹਨਾਂ ਨੇ ਬਾਈ ਹੁਣਾਂ ਨੇ ਆਪਾਂ ਨੂੰ ਦਿੱਤੀ ਸੀ, ਪਰ ਇਹ ਅੱਜ ਟੈਂਕੀ ਤੇ ਪੈਰ ਲਾਉਂਦੀ ਲਾਉਂਦੀ ਬਚ ਗਈ ਬਾਈ ਤੇ ਬਚਾਅ ਹੋ ਗਿਆ, ਘਰੇ ਆ ਗਈ। ਕਹਿੰਦੇ ਨਾ ਜਦੋਂ ਲੱਕ ਤੁਹਾਡੇ ਨਾਲ ਆ ਤੇ ਸਾਰਾ ਕੁਝ ਸਹੀ ਹੁੰਦਾ। ਠੀਕ ਆ ਜੀ। ਤੇ ਇਹ ਦੇਖੋ, ਤੁਹਾਨੂੰ ਦਿਖਾਨੇ ਆ ਬਈ ਚੰਗੀ ਤਰ੍ਹਾਂ ਦੇ ਨਾਲ। ਇਹਨਾਂ ਨੂੰ ਹੁਣ ਆਪਾਂ ਠੰਡੇ ਥੱਲੇ ਲੈ ਆਂਦਾ ਕਿ ਉੱਪਰ ਗਰਮੀ ਬੜੀ ਆ, ਕਬੂਤਰ ਮਰ ਜਾਂਦੇ ਆ ਜੇਕਰ ਉਹੋ ਜਿਹੀ ਥਾਂ ਤੇ ਰੱਖੀਏ ਤਾਂ। ਤੇ ਆਹ ਨੇ ਕਬੂਤਰ ਬਾਈ, ਇਹਦੇ ਵਿੱਚੋਂ ਚਾਰ ਕਬੂਤਰ ਜਿਹੜੀ ਆਪਣੇ ਲੱਲਿਆਂ ਵਾਲੀ ਬਰੀਡ ਦੇ ਆ ਜੀ, ਹਰਪ੍ਰੀਤ ਬਾਈ ਦੇ। ਦੇਖੋ ਬਾਈ, ਅੱਗੇ ਅਸੀਂ ਬੱਚੇ ਵੀ ਕਢਾਉਂਦੇ, ਸਭ ਕੁਝ ਕਰਦੇ ਆ, ਪਰ ਆਪਾਂ ਦੱਸ ਦਈਦਾ ਵੀ ਜਿਹੜੇ ਜਿਹੜੇ ਭਰਾਵਾਂ ਦੇ ਕਬੂਤਰ ਹੋਣ। ਠੀਕ ਆ ਜੀ। ਇਹਨਾਂ ਕਬੂਤਰਾਂ ਨੇ ਅੱਜ ਸਿਰਾ ਲਾਇਆ। ਚਾਰ ਕਬੂਤਰ ਜਿਹੜੇ, ਮਤਲਬ ਕਹਿਣ ਦਾ ਤਿੰਨ 2.51 ਤੇ ਬੈਠੇ। ਅੱਜ ਟੈਂਪਰੇਚਰ ਬਹੁਤ ਸੀ ਬਾਈ। ਹਿੱਟ ਕਬੂਤਰ ਵੀ ਬਾਈ ਇਹਨਾਂ ਨਾਲ ਆਪਣਾ ਬਣਿਆ ਆ ਤੇ ਪਹਿਲਾ ਇਨਾਮ ਵੀ ਜਿਹੜਾ ਉਹ ਆਪਣਾ ਬਣਿਆ ਬਾਈ ਜੀ। ਇਹ ਕਬੂਤਰ ਨੇ, ਮੈਂ ਕਿਹਾ ਭਰਾਵਾਂ ਨੂੰ ਦਿਖਾ ਦਿੰਨੇ ਆ, ਕਿਉਂਕਿ ਆਪਾਂ ਸਟਾਰਟਿੰਗ ਵੀ ਤੁਹਾਨੂੰ ਦਿਖਾ ਦਈਦੀ ਆ ਤੇ ਐਂਡ we ਦਿਖਾ ਦਈਦਾ। ਇਹਦੇ ਵਿੱਚ ਦੂਜਾ ਇਨਾਮ ਆ ਜਿਹੜਾ ਬਾਈ ਜੱਸ ਚੀਮਾ ਆ ਦਸੂਹੇ ਤੋਂ, ਤੀਜਾ ਇਨਾਮ ਜਿਹੜਾ ਹੈਪੀ ਮੁਕੇਰੀਆਂ ਆ, ਮੁਕੇਰੀਆਂ ਤੋਂ, ਤੇ ਚੌਥਾ ਇਨਾਮ ਸੇਠੀ ਮੁਕੇਰੀਆਂ, ਤੇ ਪੰਜਵਾਂ ਇਨਾਮ ਜਿਹੜਾ ਹੈਗਾ ਲਾਲੋ ਮੁਕੇਰੀਆਂ। ਇਹ 'ਚ ਪੰਜ ਇਨਾਮ ਸੀ ਤੇ ਛੇਵਾਂ ਹਿੱਟ ਕਬੂਤਰ ਸੀ ਜੀ।
تے ایہہ کبوتر نیں جی۔ اج ایہناں نے بداماں دا مل موڑتا۔ ٹیمپریچر آیا، ਟੈਂਪਰੇਚਰ ਦੇ ਵਿੱਚ ਵਧੀਆ ਉੱਡਿਆ۔ ਆਪਾਂ ਨੂੰ ਇਹ ਗੱਲ ਦੀ ਖੁਸ਼ੀ ਆ ਵੀ ਟੈਂਪਰੇਚਰ 'ਚ ਕਬੂਤਰ ਉੱਡਦਾ, ਉਹਦਾ ਨਜ਼ਾਰਾ ਆਉਂਦਾ ਉਡਾਉਣ ਦਾ। ਠੰਡੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਸਾਰਿਆਂ ਦਾ ਆਪੋ ਆਪਣਾ ਹਿਸਾਬ ਨਾਲ ਕਬੂਤਰ ਮੇਨਟੇਨ ਨਹੀਂ ਕਰ ਪੈਂਦਾ, ਉਹਨੂੰ ਸਮਝ ਹੀ ਨਹੀਂ ਲੱਗਦੀ ਕਦੋਂ ਬਹਿਣਾ। ਇਹਦੇ ਵਿੱਚ ਇਹ ਆ ਵੀ ਜ਼ੋਰ ਲਾ ਕੇ ਬਹਿਣਾ ਹੁੰਦਾ, ਉਹਦੇ 'ਚ ਜ਼ੋਰ ਹੁੰਦਾ ਹੀ ਨਹੀਂ ਠੰਡੇ ਮੌਸਮ ਦੇ ਵਿੱਚ ਕਬੂਤਰ ਦਾ। ਆਪਣੇ ਹਿਸਾਬ ਦੇ ਨਾਲ ਚੱਲੇ ਫਿਰਦੇ ਆ, ਛੇਤੀ ਬਹਿ ਜਾਣਗੇ ਜਾਂ ਕਈ ਵਾਰ ਰਾਤ ਉੱਡਦੇ ਰਹਿ ਜਾਂਦੇ ਆ। ਪਹਿਲਾ ਇਨਾਮ ਵੀਰੇ 11,000 ਰੁਪਏ ਸੀ, 1100 ਐਂਟਰੀ ਤੇ ਸੀ, 33 ਖੁੱਡੇ ਸੀ ਇਹਦੇ ਵਿੱਚ, ਮੇਰੇ ਖਿਆਲ ਦੇ ਨਾਲ 33 ਦੇ ਕਰੀਬ ਨੀਅਰ ਬਾਈ ਖੁੱਡੇ ਸੀ, ਜਿਹਦੇ ਵਿੱਚ ਪਠਾਨਕੋਟ ਦੇ ਸੀ, ਗੁਰਦਾਸਪੁਰ ਦੇ ਸੀ ਤੇ ਆਪਣੇ ਮੁਕੇਰੀਆਂ, ਦਸੂਹਾ ਤੇ ਲਾਗਲੇ ਪਿੰਡਾਂ ਦੇ ਸੀ ਇੱਥੇ ਜੀ। ਤੇ ਇਹਨਾਂ ਕਬੂਤਰਾਂ ਨੇ ਬਾਈ ਆਪਣਾ ਅੱਜ ਨਾਮ ਬਣਾ ਤਾ ਫੇਰ। ਬਹੁਤ ਸੋਹਣੇ ਉੱਡੇ, ਮਨ ਖੁਸ਼ ਹੋ ਗਿਆ। ਤੇ ਇਹ ਹੈ ਮਿੱਤਰੋ ਆਪਣਾ ਸ਼ੌਂਕ ਜਿਹੜਾ ਤੁਸੀਂ ਦੇਖਦੇ ਪਏ ਓ। ਅਜੇ ਤੱਕ ਇਹਨਾਂ ਨੂੰ ਸੈੱਟ ਕਰਦੇ ਪਏ ਆ। ਪਾਣੀ ਵਗੈਰਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨਾਂ ਨੂੰ ਗਲੂਕੋਜ਼ ਵਾਲਾ ਆਪਾਂ ਦੇ ਰਹੇ ਹਾਂ, ਠੀਕ ਹੈ ਜੀ। ਪੈਰਾਂ ਥੱਲੇ ਜਿਹੜਾ ਇਹਨਾਂ ਦੇ ਗਿੱਲਾ ਮੈਟ ਪਾਇਆ ਹੋਇਆ ਗਿੱਲਾ ਕਰਕੇ, ਕਿਉਂਕਿ ਗਰਮੀ ਦੇ ਵਿੱਚ ਜਦੋਂ ਕਬੂਤਰ ਜਾਨਵਰ ਉੱਡਦਾ ਨਾ, ਤੇ ਫੇਰ ਉਹਦਾ ਜ਼ੋਰ ਜ਼ਿਆਦਾ ਹੋ ਜਾਂਦਾ। ਕਾਲੀ ਚੀਨੀ ਕਬੂਤਰੀ ਨੇ ਇਹਦੇ ਵਿੱਚ ਜ਼ਿਆਦਾ ਜ਼ੋਰ ਮੰਨਿਆ ਸਿਰਫ, ਤੇ ਬਾਕੀ ਕਬੂਤਰ ਜਿਹੜੇ ਹੈਗੇ ਆ ਬਿਲਕੁਲ ਸਹੀ ਨੇ। ਵੈਸੇ ਉਹ ਵੀ ਠੀਕ ਆ, ਹੋ ਜੂ ਸੈੱਟ। ਉਹ ਜਰਾ ਸਾਲ ਨਾ ਸਾਹਮਣੇ ਚੁਬਾਰੇ ਤੇ ਬੈਠੀ, ਉੱਥੋਂ ਆਈ ਲੇਟ ਥੱਲੇ, ਜਿਸਲੇ ਥੱਲੇ ਆਈ ਤੇ ਫੇਰ ਅਸੀਂ ਇਹਨੂੰ ਫੜ ਕੇ ਤੇ ਇੱਥੇ ਲਿਆਂਦਾ। ਬਾਕੀ ਪਰਮਾਤਮਾ ਮਿਹਰ ਕਰੇ। ਜਿੰਨੇ ਵੀ ਭਰਾ ਨਾਲ ਜੁੜੇ ਨੇ, ਸਾਰਿਆਂ ਦਾ ਧੰਨਵਾਦ ਆ ਬਾਈ ਜੀ, ਸਤਿ ਸ਼੍ਰੀ ਅਕਾਲ ਆ। ਤੇ ਆਪਣਾ ਭਰਾ ਬਾਈ ਜੀ ਅਨਮੋਲ ਫੈਕਟਰੀ ਵਾਲਾ ਅੰਮ੍ਰਿਤਸਰ, ਉੱਥੇ ਵੀ ਕਬੂਤਰ ਉੱਡਦੇ ਪਏ ਸੀ, ਉਹ ਵੀ ਉੱਥੇ ਵੀ ਲਗਭਗ ਪਹਿਲਾ ਇਨਾਮ ਹੀ ਬਣਿਆ ਆ। ਤੇ ਬਾਈ ਦੇ ਸਾਰੇ ਕਬੂਤਰ ਜਿਹੜੇ ਘਰੇ ਬੈਠੇ ਆ, ਉਹਨਾਂ ਦੇ ਬਾਈ ਹੁਣਾਂ ਦੇ ਵੀ 2 ਵਜੇ ਤੋਂ ਬਾਅਦ ਹੀ ਬੈਠੇ ਸਾਰੇ ਕਬੂਤਰ ਮੇਰੇ ਹਿਸਾਬ ਨਾਲ। ਮਜੀਠਾ Pigeon Club ਅੰਮ੍ਰਿਤਸਰ, ਲਵ ਵੀਰ ਅੰਮ੍ਰਿਤਸਰ ਵਾਲਾ। ਧੰਨਵਾਦ ਸਾਰੇ ਭਰਾਵਾਂ ਦਾ, ਜਿੰਨੇ ਵੀ ਭਰਾ ਨਾਲ ਜੁੜੇ ਹੋਏ ਨੇ ਬਾਈ ਜੀ। ਸ਼ੌਂਕ ਕਰੀਦਾ ਵੀਰੇ, ਜਿੱਤ ਹਾਰ ਜਿਹੜੀ ਹੈਗੀ ਆ ਪੈਸਿਆਂ ਪੂਸਿਆਂ ਮੈਟਰ ਨਹੀਂ ਕਰਦੇ। ਜਦੋਂ ਜਿੱਤਦੇ ਨੇ ਇੱਕ ਅੰਦਰੂਨੀ ਦਿਲੋਂ ਖੁਸ਼ੀ ਹੁੰਦੀ ਆ। ਤੇ ਸਾਰਿਆਂ ਦੇ ਵਿੱਚ ਜਦੋਂ ਜਿੱਤਦਾ ਕੋਈ ਵੀ ਬੰਦਾ ਹੋਵੇ, ਜਿਹੜੇ ਪਹਿਲਾਂ ਵੀ ਜਿੱਤੇ ਨੇ ਭਰਾ, ਉਹਨਾਂ ਦਾ ਵੀ ਆਪਾਂ ਪੂਰਾ ਜਿਹੜਾ ਹੈਗਾ ਆ ਮਤਲਬ ਕਹਿਣ ਦਾ ਦਿਖਾਈ ਦਾ, ਜਿੱਥੇ ਵੀ ਜਾਂਦੇ ਹਾਂ ਆਪਾਂ ਦਿਖਾਈ ਦਾ, ਜੇ ਬਾਹਰ ਵਾਲੀਆਂ ਬਾਜ਼ੀਆਂ ਉੱਥੇ ਵੀ ਦੱਸੀ ਦਾ ਜਿਹੜਾ ਭਰਾ ਕੋਈ ਜਿੱਤਦਾ ਹੈਗਾ ਆ। ਤੇ ਆਪਾਂ ਕਿਸੇ ਨਾਲ ਕਦੇ ਜੈਲਸੀ ਨਹੀਂ ਜੀ ਫੀਲ ਕਰਦੇ। ਜਿਹੜਾ ਜਿੱਤਿਆ ਜਿੱਤਿਆ, ਜਿਹਦੇ ਉੱਡਦੇ ਆ ਉੱਡਦੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਇੱਦਾਂ ਨਹੀਂ ਉੱਦਾਂ ਨਹੀਂ, ਕਿਉਂਕਿ ਪਰਮਾਤਮਾ ਨੇ ਜਿਹਨੂੰ ਜਿੱਤ ਦੇਣੀ ਉਹਨੂੰ ਹੀ ਦੇਣੀ ਆ।
تے ایہہ نیں اپنے کبوتر بائی اج جیہڑے آپاں چھڈے سیگے سی۔ جیہڑے وڈے کبوتر بائی اج میں چھڈے ای نہیں سی، تہانوں سدھی گل دساں۔ تے میں سوچیا وی اج نا ایہہ چھڈنے آ۔ ایہہ اپنے ਮਤਲਬ ਕਹਿਣ ਦਾ دوجی ٹکڑی والے کبوتر آ، 2 ਨੰਬਰ والے، 1 ਨੰਬਰ والے نہیں سی ਮੈਂ اج چھڈے۔ تے میرا من سی، میں کہیا اج یار ایہناں دا ٹائم دئیے، کیونکہ اکو ای کبوتر اڈا اڈا کے اوہناں دی تسلی ہو جاندی آ۔ آہ کبوتر آ بائی جیہڑا پچھلے میچ ਦੇ ਵਿੱਚ نا بھنگالے چلا گیا سی، لال چینا۔ دو کبوتر سی اچے چلے گئے سی، نہیں تے ٹائم اپنا اودوں وی پہلے دوجے نمبر تے آ جانا سی۔ کہندے نا قسمت لک نال لے کے ਜਾਂਦਾ۔ تے آہ کبੂتر اسیں دوبارہ پایا بازی ਦੇ ਵਿੱਚ۔ تے باقی جیہڑے پنج آ، پنجاں ਦੇ ਵਿੱਚوں چار چار کبوتر نویں پائے آ ایہہ بازی ਦੇ ਵਿੱਚ آپاں۔ تے پورا ودھیا جیہڑا ایہناں دا رزلٹ آیا۔ ایہہ لال چینا جیہڑا ہیگا سی، ایہی پایا تے ایہہ چلا گیا سی پہلی بازی وچ تے اوہناں نے واپس دے دتا سی بائی دیپا گول گپھیاں والا تے اپنا مہنتاں دے کول گھر منڈا رہندا، ਮੈਨੂੰ ناں نہیں آن ڈیا، کالی ویر اپنا بھنگالے توں، اوہدی چھتری تے جا کے لتھا سی 7 وجے تے اوہنے بائی نے آپاں نوں جیہڑا کبوتر واپس دے دتا سی تے اسیں بائی ہفتے بعد ای فیر موڑتا۔ ویروار ایہدی اک پھرت لئی سی، ویروار ایہہ چھیتی بہہ گیا سی، پر ایہدا سریر پورا بن گیا ہیگا سی۔ تے جدوں سریر بنیا، میں دیکھیا، میں کہیا ایہہ اڈوگا، تے آپاں اج پا تا تے اج ایہہ 2:51 ਤੇ بیٹھا۔ لاسٹ تے مطلب ایہہ بیٹھا، ہٹ کبوتر ایہہ کبوتر نے بنایا لال چینے نے۔ ایہہ سارے سارے کبوتر میرے کول ویرے 30-35 کبوتر آ، 30-35، 30-35 جیہڑے ہیگے، جنی مرضی لو ہووے، 12-1 وجے ਤੋਂ ਬਾਅਦ ای بہندے آ۔ تے ودھیا رزلٹ آ، ودھیا اڈدے پئے آ، ٹھیک اے جی۔ باقی بئی دھنواد کردے آں جنے بھرا ساتھ دیندے آ، اپنے نال جڑے نیں۔ کبوتر نوں ویرے خوراک دکھا دینے آں تہانوں۔ آہ دیکھ لو لاگے، خوراک ایہناں دی نالو نال چلدی پئی آ۔ تھالی بھر کے ویرے ادھا کلو دے لاگے پائیے توں اپر بدام پیندے آ۔ 1 کلو بدام جیہڑے 3 دن کڈھدے آ۔ 25 کلو دا گٹا سی، 25 ਤੀਏ 75، 2 کو مہینے مطلب کبوتر اڈائی دے آ۔ مطلب ایہہ سمجھ لو وی 60 دن، 60-65 دن ایہناں نوں بدام پینے پینے آ۔ ہن جداں گھٹ جانے آ اگے کبوتر، ہن دو تن کبوتر رہ جانے آ، فیر ہولی ہولی ایہہ بدام ایہناں نوں اسیں بند نہیں کرنے۔ اک چیز ہور دس دئیے، بدام ایہناں نوں بند ہولی ہولی کرنے آ۔ ایہہ نہیں وی بازیاں مک گئیاں تے اسیں اج بند کرتے، نا۔ ایہناں نوں ہولی ہولی، پہلاں جداں اسیں 10-10 پاؤندے آں، فیر 8، 7، 5، 2، ہولی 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 گھٹانے آ۔ فیر کدے پا تے، کدے نہیں پا تے، ایہہ حساب دے نال۔ بدام کدے وی اکدم بند نہیں کیتے جاندے کبوتر دے۔ خوراک جدوں کسے دی بند کرنی ہووے، اوہ ہولی ہولی ہٹائی جاندی اے۔ کوئی وی چیز ہووے، اکدم بند کراں گے، نقصان کرن گے۔ کوئی وی چیز آ، ہولی ہولی جیہڑی آ چھڈائی جاندی ہر چیز جیہڑی ہیگی آ۔ باقی ایہناں کبوتراں نے بائی نظارہ بنھ تا، اج من بڑا خوش ہویا۔ تہاڈے بھراواں دیاں دعاواں جیہڑیاں نال نیں، ٹھیک اے جی۔ سب نوں چڑھدیاں کلاں چ رکھن پرماتما۔
بائی کئی وار کبوتر آ جاندے آ گھرے۔ جسی رائے، ہو جاندا ویرے، نسلاں دا فرق آ۔ باہر میں جیہڑے زیادہ چھڈدا نا بائی، اج تہاڈے نال گل شیئر کردے آں۔ میں ہرپریت للیاں والے، جوڑی والے شاہ آکھے تے فوجی دھموٹ والے، ایہہ مسے ਕਰਕੇ ਛੱਡ ਦਈ ਦੇ ਆ ਬਾਈ, ਨਾ ਜਾਂਦੇ ਆ ਤੇ ਨਾ ਬਹਿੰਦੇ ਆ ਥੋੜ੍ਹੇ ਕਿਤੇ। ਜਿਹੜੇ ਮੈਂ ਸਿੱਧੇ ਛੱਡਦਾ ਨਾ ਜੂੜੀ ਵਾਲੇ ਵਿੱਚ, ਉਹ ਤਿੜਕ ਜਾਂਦੇ ਆ। ਜਿਹੜੇ ਮਿੱਸੇ ਕਰ ਲਈਦੇ ਆ ਨਾ, ਉਹ ਨਹੀਂ ਜਾਂਦੇ, ਉਹ ਵਧੀਆ ਉੱਡਦੇ ਆ, ਉਹਨਾਂ ਦਾ ਰਿਜ਼ਲਟ ਪੂਰਾ ਵਧੀਆ ਆਉਂਦਾ। ਤੇ ਆਪਣਾ ਬਾਈ ਗੋਲਾ ਪੱਖੋਵਾਲ, ਉਹਨੇ ਆਪਾਂ ਨੂੰ ਕਾਫੀ ਦੇ ਦਿੱਤੇ ਸੀ ਕਬੂਤਰ, ਤੇ ਉਹਨਾਂ ਦੀ ਬਦੌਲਤ ਜਿਹੜਾ ਵਧੀਆ ਆਪਣਾ ਚੱਲੀ ਜਾਂਦਾ ਕੰਮ। ਬਾਕੀ ਬਾਈ ਇਹਦੇ ਵਿੱਚ ਰਾਜਨ ਵਾਲੀ ਬਰੀਡ ਆ ਤੇ ਇੱਕ ਆ ਕਾਲੀ ਚੀਨੀ, ਤੁਸੀਂ ਪੁੰਨੂ ਵਾਲੀ ਕਹਿ ਲਓ ਜਾਂ ਜਿਹੜੀ ਮਰਜ਼ੀ ਕਹਿ ਲਓ, ਇਹ ਬਾਈ ਹੁਣਾਂ ਨੇ ਆਪਾਂ ਨੂੰ ਦਿੱਤੀ ਸੀ ਘਰਾਚੋਂ ਵਾਲਿਆਂ ਨੇ, ਠੀਕ ਆ। ਧੰਨਵਾਦ ਕਰਦੇ ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਬਾਈ ਦਾਣੇ ਖਾ ਕੇ ਵੀ ਕਹਿੰਦੇ ਦਿਨ ਦਿਨ ਮਰ ਜਾਂਦੇ ਆ, ਤੇ ਵਧੀਆ ਉੱਡ ਗਏ ਆ। ਉਹਨਾਂ ਦਾ ਕਿਹਾ ਜਿਹੜਾ ਸਹੀ ਹੋਇਆ, ਵਧੀਆ ਰਿਜ਼ਲਟ ਆ ਗਿਆ ਬਾਈ। ਬਾਈ ਜੀ, ਪਹਿਲਾ ਨੰਬਰ ਬਣਿਆ ਆਪਣਾ ਬਾਜੀ ਦਾ, ਠੀਕ ਆ ਜੀ। ਪਹਿਲਾ ਨੰਬਰ ਬਣਿਆ ਆਪਣਾ ਬਾਜੀ ਦਾ, ਅੱਜ ਜਿੱਤ ਗਏ ਆਪਾਂ। ਤੇ ਲਾਸਟ ਕਬੂਤਰ, ਹਿੱਟ ਕਬੂਤਰ ਵੀ ਆਪਣਾ ਬਣਿਆ। ਆਹ ਲਾਲ ਚੀਨਾ ਕਬੂਤਰ ਆ ਜਿਹੜਾ ਇਹਨੇ ਹਿੱਟ ਕੀਤਾ। 2 ਵੱਜ ਕੇ 51 ਮਿੰਟ ਤੱਕ ਅੱਜ ਦੀ ਗਰਮੀ ਦੇ ਵਿੱਚ ਘਰੇ ਉਡਾਰ ਆਈ ਹੈ ਜੀ ਸਾਡੇ ਕਬੂਤਰਾਂ ਦੀ, ਔਰ ਆਰਾਮ ਦੇ ਨਾਲ ਜਿਹੜੇ ਆ ਘਰੇ ਬੈਠੇ ਆ। ਇਹ ਚਾਰ ਕਬੂਤਰ ਜਿਹੜੇ ਫੇਰ ਤੁਹਾਨੂੰ ਦੱਸ ਦਈਏ, ਤਿੰਨ 2:50 ਤੇ, ਤਿੰਨ 2:51 ਤੇ ਬੈਠੇ, ਬਸ ਇੱਕੋ ਮਿੰਟ ਦੇ ਵਿੱਚ ਹੀ ਅੱਗੇ ਪਿੱਛੇ ਬੈਠੇ, ਤੇ ਇੱਕ ਬੈਠਾ 2:50 ਤੇ। ਤੇ ਜਿਹੜੇ ਦੋ ਕਬੂਤਰ ਸੀਗੇ ਸੀ, ਉਹ ਬੈਠੇ ਸੀਗੇ ਸੀ ਇੱਕ 12:47 ਤੇ, ਤੇ ਇੱਕ ਬੈਠਾ ਸੀ 1:09 ਤੇ, 1:09 ਤੇ, ਹਾਂ, ਦੋ ਇੱਦਾਂ ਬੈਠੇ ਸੀ। ਤੇ ਪੂਰਾ ਵਧੀਆ ਇਹਨਾਂ ਨੇ ਰਿਜ਼ਲਟ ਦਿੱਤਾ, ਪੂਰੇ ਵਧੀਆ ਉੱਡੇ ਨੇ, ਠੀਕ ਹੈ ਜੀ। ਤੇ ਮੈਂ ਜਰਾ ਹੁਣ ਉੱਪਰ ਵੀ ਦੇਖ ਲਵਾਂ ਕਬੂਤਰਾਂ ਨੂੰ ਬਾਈ। ਕਾਕੂ ਕਿੱਥੇ ਆ? ਉਹ ਕੌਲੀ ਲਿਆਈਂ ਪਾਣੀ ਵਾਲੀ, ਗਲੂਕੋਜ਼ ਵਾਲੀ ਜਿਹੜੀ ਬਾਹਰ ਰੱਖੀ ਆ ਨਾ, ਤੇ ਡੱਬੀ ਵੀ ਪਈ ਹੋਣੀ ਬਾਹਰ ਗਲੂਕੋਜ਼ ਵਾਲੀ, ਉਹ ਵੀ ਲੈ ਆਈਂ। ਆਈਓ, ਆਹੋ, ਜਾ ਲਿਆ ਤੂੰ ਕੌਲੀ ਲਿਆ ਪਾਣੀ ਵਾਲੀ। ਬਾਈ ਇਹਨਾਂ ਨੂੰ ਹੁਣ ਆਪਾਂ ਫੇਰ ਦੱਸ ਦਈਏ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਦਿੱਤਾ ਆਪਾਂ। ਆਹ ਗਲੂਕੋਜ਼ ਆ ਇੱਥੇ ਬਾਈ ਹੁਣਾਂ ਨੇ ਦਿੱਤਾ ਸੀ, ਆਪਣਾ ਪਰਮਿੰਦਰ ਵੀਰ ਆ ਲਾਂਬੜੇ ਤੋਂ, ਉਹਨਾਂ ਨੇ ਦਿੱਤਾ ਸੀ। ਇਹਨਾਂ ਰਿਕਵਰ ਬਹੁਤ ਛੇਤੀ ਹੁੰਦੇ ਆ, ਬਾਹਰੋਂ ਲੈ ਕੇ ਆਏ ਸੀ, ਥੋੜ੍ਹਾ ਜਿਹਾ ਦੇ ਗਏ ਸੀ ਆਪਾਂ ਨੂੰ। ਤੇ ਇੱਕ ਆਪਣੇ ਕੋਲ ਗਲੂਕੋਜ਼ ਆ, ਜ਼ਿਆਦਾਤਰ ਅਸੀਂ ਉਹੀ ਪਾਇਆ ਬਾਕੀ ਦਿਨਾਂ ਦੇ ਵਿੱਚ। ਇਹ ਜਦੋਂ ਅਸੀਂ ਬਾਹਰ ਕਿਤੇ ਜਾਈਦਾ ਬਾਜੀ ਤੇ ਇਹ ਨਾਲ ਲੈ ਜਾਈਦਾ। ਤੇ ਇਹਦੀਆਂ ਦੋ ਚਾਰ ਚੁਟਕੀਆਂ। ਪਾਣੀ ਲਿਆ ਕੇ ਕਿੱਥੇ ਆ?
ਠੰਡਾ ਲਿਆ।
ਠੰਡਾ ਫਰਿੱਜ ਚੋਂ ਲਿਆਈਂ।
ਵੀਰੇ اک جیہڑا نیلے نیلے ਘੰਡ ਵਾਲਾ ਤੁਹਾਨੂੰ ਦੱਸੀ ਦਾ ਕਬੂਤਰ, ਉਹ ਕਬੂਤਰ ਵੀਰੇ ਆਪਣਾ ਐਰਕਾਂ ਤੀਜੇ ਕਿ ਚੌਥੇ ਸਾਲ ਉੱਡਿਆ ਬਾਜੀ, ਜਾਦੀ ਬਾਈ ਵਾਲਾ। ਦਿਖਾਨੇ ਤੁਹਾਨੂੰ, ਇੱਕ ਮਿੰਟ ਬਣੇ ਰਹੋ ਨਾਲ ਵੀਡੀਓ ਦੇ। ਇਹਨਾਂ ਨੂੰ ਮੈਂ ਪਾਣੀ ਪਿਲਾ ਦੇਵਾਂ ਜਰਾ ਤੇ ਫਿਰ ਤੁਹਾਨੂੰ ਆਹ ਕਬੂਤਰ ਦਿਖਾਨਾ ਜੀ। ਤੇ ਉਹ ਕਬੂਤਰ ਆਪਣਾ ਵੀਰੇ ਤੀਜੇ ਚੌਥੇ ਸਾਲ ਉੱਡਣ ਡਿਆ ਐਰਕਾਂ, ਹਰ ਸਾਲ ਉੱਡਦਾ ਉਹ ਬਾਜੀ ਦੇ ਵਿੱਚ। ਤੇ ਔਰ ਬਹਿੰਦਾ ਵੀ ਬਹੁਤ ਵਧੀਆ ਟਾਈਮ ਕਰਕੇ ਆ। 4 ਵਜੇ ਤੋਂ ਬਾਅਦ ਬੈਠਾ ਆ ਪਿਛਲੇ ਹਫ਼ਤੇ ਉਹ। ਦੋ ਕਬੂਤਰ ਤੁਹਾਨੂੰ ਦੱਸਿਆ ਜਿਵੇਂ ਆਹ ਤੁਰ ਗਏ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਸਾਨੂੰ ਘਾਟਾ ਹੋ ਗਿਆ ਤੇ ਬਾਕੀ ਪੂਰਾ ਵਧੀਆ ਰਿਜ਼ਲਟ ਆਇਆ ਬਾਈ। ਆਪਾਂ ਨੂੰ ਖੁਸ਼ੀ ਬਹੁਤ ਆ ਬਾਈ, ਦਿਲੋਂ ਖੁਸ਼ੀ ਆ ਅੱਜ, ਠੀਕ ਹੈ ਨਾ? ਇੱਦਾਂ ਆ ਨਾ, ਤੇ ਇਸ ਹਫ਼ਤੇ ਮੇਰਾ ਲੱਗ ਗਿਆ ਨੰਬਰ, ਉਹਨਾਂ ਦਾ ਉਹਦਾ ਵੀ ਹੈਗਾ, ਪੰਜਵਾਂ ਨੰਬਰ ਉਹਦਾ ਹੀ ਆ, ਲਾਲੋ ਦਾ ਹੀ ਆ। ਪੰਜ ਇਨਾਮ ਸੀ ਇਹਦੇ ਵਿੱਚ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ। ਦੂਜਾ ਜੱਸ ਦਸੂਹਾ, ਜੱਸ ਚੀਮਾ, ਤੀਜਾ ਹੈਪੀ ਮੁਕੇਰੀਆਂ, ਚੌਥਾ ਸੇਠੀ ਮੁਕੇਰੀਆਂ ਤੇ ਪੰਜਵਾਂ ਜਿਹੜਾ ਲਾਲੋ ਮੁਕੇਰੀਆਂ। ਉਡਾਉਣ ਨੂੰ ਵੀਰੇ ਮੇਰੇ ਹਿਸਾਬ ਦੇ ਨਾਲ ਤੇ ਮੈਂ ਇੱਕ ਆਪਣਾ ਲਾਲ ਚੀਨਾ 13 ਘੰਟੇ ਵਾਲਾ, ਉਹ ਮੈਂ 5 ਸਾਲ ਉਡਾਇਆ ਬਾਜੀ। ਕੋਈ ਫਰਕ ਨਹੀਂ ਇਹਨਾਂ ਨੂੰ ਪੈਂਦਾ। ਸਾਂਭ ਸੰਭਾਲ ਚੰਗੀ ਹੋਣੀ ਚਾਹੀਦੀ ਕਬੂਤਰ ਦੀ, ਪਰ ਵਧੀਆ ਹੋਣੇ ਚਾਹੀਦੇ ਆ ਤੇ ਜਿੰਨੀ ਦੇਰ ਤੁਸੀਂ ਮਰਜ਼ੀ ਉਡਾ ਲਓ ਇਹਨਾਂ ਨੂੰ ਜੀ, ਠੀਕ ਆ ਨਾ? ਆਹ ਹੁਣ ਬਾਈ ਇਹਨਾਂ ਨੂੰ ਆਪਾਂ ਨਾ ਦੇਖ ਲਓ, ਓਨੀ ਦੇਰ ਦੇ ਇਹਨੂੰ ਹੌਲੀ ਹੌਲੀ ਪਾਣੀ ਦੇਣ ਦੇ ਸੀ ਤੇ ਕਿੰਨਾ ਟਾਈਮ ਹੋ ਗਿਆ, ਤੇ ਹੁਣ ਇਹਨਾਂ ਨੂੰ ਆਪਾਂ ਰਜਵਾਂ ਪਾਣੀ ਦੇਵਾਂਗੇ। ਆਹ ਦੇਖੋ ਬਾਈ। ਹੁਣ ਇਹ ਰਜਵਾਂ ਪਾਣੀ ਪੀਣਗੇ ਜੀ। ਜਿਸ ਲਈ ਇੱਕ ਵਾਰ ਇਹਨਾਂ ਰਜਵਾਂ ਪਾਣੀ ਪੀ ਲਿਆ, ਫਿਰ ਕੋਈ ਨਹੀਂ ਚੱਕਰ। ਲੈ ਓਏ। ਹੁਣ ਇਹਨਾਂ ਨੂੰ ਆਪਾਂ ਰਜਵਾਂ ਪਾਣੀ ਦੇ ਦਿੱਤਾ, ਰਜਾ ਦਿੱਤੇ ਆ ਜੀ।
ਇਹਨਾਂ ਨੂੰ ਬਦਾਮ ਬਾਈ ਉਦੋਂ ਪਾਉਣੇ ਆ ਜਦੋਂ ਪੂਰੇ ਸੈੱਟ ਹੋ ਗਏ, ਨਹੀਂ ਤੇ ਅੱਜ ਇਹਨਾਂ ਨੂੰ ਆਪਾਂ ਸੈਰਾਲੈਕ ਦੇਵਾਂਗੇ। ਆਹ ਵੀ ਚੀਜ਼ ਆ, ਸਾਂਭ ਸੰਭਾਲ ਬਹੁਤ ਜ਼ਰੂਰੀ ਆ। ਧੰਨਵਾਦ ਵੀਰੇ, ਜਿੰਨੇ ਵੀ ਭਰਾ ਨਾਲ ਜੁੜੇ ਨੇ ਸਾਰਿਆਂ ਨੂੰ। ਬਾਈ ਆਪਣਾ ਮੁਕੇਰੀਆਂ ਏਰੀਆ ਪੈਂਦਾ, ਦਸੂਹਾ ਮੁਕੇਰੀਆਂ। ਇੱਥੇ ਆਪਾਂ 40 ਕਿਲੋਮੀਟਰ ਦਾ ਏਰੀਆ ਹੁੰਦਾ ਆਲੇ ਦੁਆਲੇ ਨੂੰ, ਜਿਹੜੇ ਕਬੂਤਰ ਸਾਡੇ ਉੱਡਦੇ ਆ। ਔਰ ਅੱਜ ਤੁਸੀਂ ਦੇਖ ਲਓ, ਅੱਜ ਦੀ ਗਰਮੀ ਦੇ ਹਿਸਾਬ ਦੇ ਨਾਲ ਵੀ ਵਧੀਆ ਉਡਾਰ ਆਈ ਆ। 250, 251, ਚਾਰ ਕਬੂਤਰ ਤੇ ਵਧੀਆ ਉੱਡ ਗਏ ਜੀ। ਬਾਕੀ ਤੁਹਾਨੂੰ ਬਾਈ ਉੱਪਰ ਮੈਂ ਦਿਖਾਉਣਾ, ਇਹਨਾਂ ਨੂੰ ਜਰਾ ਇੱਥੇ ਰਹਿਣ ਦਿੰਦੇ ਆ। ਜਿਹੜੇ ਉੱਪਰ ਨੇ ਉਹ ਵੀ ਕਬੂਤਰਾਂ ਦਾ ਦਿਖਾਉਂਦੇ, ਜਿਹੜਾ ਪਹਿਲੇ ਬਾਜ਼ੀਆਂ ਉੱਡੇ ਨੇ 4 ਵਜੇ ਤੋਂ ਬਾਅਦ, ਉਹ ਵੀ ਬੈਠੇ ਨੇ। ਆਪਣੀ ਵੀਰੇ ਜਿੱਦਾਂ ਨਾਰਮਲ ਟੈਂਪਰੇਚਰ ਰਹਿੰਦਾ ਨਾ ਜਿਹੜਾ, 12-12, 13-13 ਘੰਟੇ ਆਪਣੇ ਘਰੇ ਉੱਡ ਜਾਂਦੇ ਆ। ਕਾਫੀ ਲੰਬੀ ਉਡਾਰ ਜਿਹੜੀ ਦਿੰਦੇ ਆ। ਤੇ ਉੱਪਰ ਤੁਹਾਨੂੰ ਮੈਂ ਦਿਖਾਉਣਾ ਜੀ। ਬਾਹਰ ਅੱਜ ਤਪਸ਼ ਪੂਰੀ ਆ ਬਾਈ। ਤੁਹਾਨੂੰ ਬਾਈ ਦਿਖਾਨੇ ਆਪਾਂ ਹੁਣੇ ਉੱਪਰ ਵਾਲੇ ਕਬੂਤਰਾਂ ਦਾ ਕਰਾਉਨੇ ਸ਼ੌਂਕ ਮਿੱਤਰੋ। ਜਾ ਰਹੇ ਉੱਪਰ, ਮੈਂ ਕਿਹਾ ਪਾਣੀ ਠੰਡਾ ਲੈ ਜਾਈਏ ਉਹਨਾਂ ਵਾਸਤੇ, ਕਿਉਂਕਿ ਧੁੱਪ ਦੇ ਨਾਲ ਜਿਹੜਾ ਟੈਂਕੀਆਂ ਦਾ ਪਾਣੀ ਵੀ ਗਰਮ ਹੋ ਗਿਆ, ਪਾਣੀ ਠੰਡਾ ਹੀ ਪਾਣਾ ਪੈਣਾ ਹੁਣ। ਸ਼ੌਂਕ ਕਰਾਉਨੇ ਬਾਈ ਤਾਂ ਇਹਨਾਂ ਕਬੂਤਰਾਂ ਦਾ ਵੀ ਉੱਪਰ ਜਾ ਕੇ।